ਤੋਂ ਵੱਖਰੀ ਚੀਜ਼ ਮੈਂ ਤੁਹਾਨੂੰ ਦਿਖਾਉਣ ਆਇਆ। ਇੱਥੇ ਨਾ ਇੱਕ ਵਾਚ ਹੈ ਜਿਹੜੇ ਜਿੱਥੇ ਮੈਂ ਖੜਾ, ਇੱਕ ਘੜੀ ਹੈ ਦੋਸਤੋ। ਇਹ ਘੜੀ ਕੀ ਹੈ? ਇੱਕ ਬਸ ਮੰਨ ਕੇ ਚਲੋ ਇੱਕ ਨਿਸ਼ਾਨ ਲੋਹੇ ਦਾ ਇੱਕ ਬਣਾਇਆ ਹੋਇਆ ਤੇ ਇੱਕ ਟਾਈਮ ਨੰਬਰ ਲਿਖੇ ਹੋਏ ਨੇ, ਡਿਜਿਟ ਨੇ, ਤੇ ਨਾਲ ਇਹਦੇ ਇੱਕ ਲਿਖਿਆ ਹੋਇਆ ਤੁਸੀਂ ਦੇਖੋਗੇ ਇਹਦੇ ਉੱਪਰ ਸਾਰੇ ਆਪਣੇ ਜੋ ਮੰਥ ਹੁੰਦੇ ਆ ਉਹ ਲਿਖੇ ਹੋਏ ਆ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ। ਇਹਦੇ ਵਿੱਚ ਇਹਨਾਂ ਨੇ ਨਿਸ਼ਾਨ ਲਾ ਕੇ ਦੱਸਿਆ ਹੋਇਆ, ਆਹ ਨਿਸ਼ਾਨ ਹੈ ਜਿਹੜਾ ਤੁਸੀਂ ਦੇਖੋਗੇ ਕਿ ਅਗਰ ਤੁਸੀਂ ਜਿਹੜੇ ਮਹੀਨੇ ਦਾ ਤੁਸੀਂ ਟਾਈਮ ਦੇਖਣਾ ਹੈ ਕਿ ਅੱਜ ਕਿੰਨਾ, ਹੁਣ ਜਿੱਥੇ ਖੜੇ ਆ ਕਿੰਨੇ ਵੱਜ ਗਏ, ਉਸ ਮਹੀਨੇ ਦੇ ਤੁਸੀਂ ਉੱਪਰ ਪੈਰ ਰੱਖ ਕੇ ਦੇਖੋਗੇ ਤਾਂ ਜਦੋਂ ਸੂਰਜ ਦਾ ਪਰਛਾਵਾਂ ਜਿੱਥੇ ਪਊਗਾ ਓਨੇ ਵੱਜ ਕੇ ਉਨੇ ਮਿੰਟ ਹੋਏ ਹੋਣਗੇ। ਹੁਣ ਵੈਸੇ ਮੈਂ ਇੱਥੇ ਖੜਾ ਤਾਂ ਧੁੱਪ ਥੋੜੀ ਜਿਹੀ ਘੱਟ ਹੈ, ਪਰ ਜੇ ਆਪਾਂ ਗੱਲ ਕਰੀਏ ਪੈਰ ਰੱਖਦਾ ਤਾਂ ਜਿੰਨਾ ਕਿ ਇੱਥੇ ਟਾਈਮ ਹੋਇਆ ਉਹੀ ਇੱਥੇ ਸ਼ੋਅ ਹੁੰਦਾ ਸਾਰਾ। ਤੁਸੀਂ ਬੜੇ ਆਰਾਮ ਨਾਲ ਦੇਖ ਸਕਦੇ ਹੋ ਉਹੀ ਟਾਈਮ ਇੱਥੇ ਜਿੰਨਾ ਹੈਗਾ ਸਾਰਾ। ਵਾਕਈ ਜਿਹੜੇ ਸ਼ੇਖ ਨੇ ਬਹੁਤ ਹਟ ਗਏ ਨੇ, ਬਹੁਤ ਵੱਖਰਾ ਮੁਲਕ ਹੈ ਇਹ ਇਹਨਾਂ ਦੀ, ਚਾਹੇ ਦੁਬਈ ਹੈ, ਚਾਹੇ ਸਾਊਦੀ ਹੈ, ਬਹਿਰੀਨ ਹੈ, ਕੰਟਰੀ ਹੈ, ਬਾਕੀ ਦੇਖਣ ਲਾਇਕ ਨੇ, ਤੁਹਾਨੂੰ ਜ਼ਰੂਰ ਆਉਣਾ ਚਾਹੀਦਾ।